ਭਵਾਨੀਗੜ੍ਹ ਸ਼ਹਿਰ ਵਿੱਚ ਬਾਲਿਆਲ ਰੋਡ ਦੇ ਉੱਪਰ ਸੂਏ ਦੇ ਨਜ਼ਦੀਕ ਕਬਾੜ ਦੇ ਗੋਦਾਮ ਨੂੰ ਬਿਜਲੀ ਸਰਕਟ ਦੇ ਨਾਲ ਅੱਗ ਲੱਗਣ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਦੁਕਾਨਦਾਰ ਦੇਸ਼ਰਾਜ ਰੋਟੀ ਖਾਣ ਘਰ ਗਿਆ ਸੀ। ਉਸ ਤੋਂ ਬਾਅਦ ਉਸ ਦੇ ਗੋਦਾਮ ਦੇ ਵਿੱਚ ਅਚਾਨਕ ਧੂੰਆਂ ਉੱਠਣਾ ਸ਼ੁਰੂ ਹੋ ਗਿਆ। ਗੁਆਂਢੀਆਂ ਵੱਲੋਂ ਜਦੋਂ ਉਸ ਨੂੰ ਫੋਨ ਕਰਕੇ ਦੱਸਿਆ ਗਿਆ ਤਾਂ ਉਸ ਵੱਲੋਂ ਸੰਗਰੂਰ ਫਾਇਰ ਬ੍ਰਿਗੇਡ ਨੂੰ ਇਸ ਸਮੇਂ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਗੱਡੀ ਤਕਰੀਬਨ ਫੋਨ ਕਰਨ ਤੋਂ ਬਾਅਦ ਵੀ ਅੱਧੇ ਘੰਟੇ ਬਾਅਦ ਪਹੁੰਚੀ। ਆਮ ਲੋਕਾਂ ਵੱਲੋਂ ਆਪ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸੀ।
ਵੀ ਦੇਸ਼ ਰਾਜ ਹੈ ਜੀ।
ਅੱਛਾ, ਕਿਵੇਂ ਅੱਗ ਕਿਵੇਂ ਲੱਗੀ ਹੈਗੀ?
ਅੱਗ ਹੀ ਸ਼ਾਰਟ ਸਰਕਟ ਹੋਇਆ ਜੀ।
ਇਹ ਤੁਹਾਡਾ ਗੋਡਾਊਨ ਆ?
ਹਾਂ ਜੀ, ਮੇਰੇ ਚਾਚਾ ਜੀ ਦਾ ਸਾਂਝੇ 'ਚ ਹੈ ਜੀ ਸਾਡਾ ਜੀ।
ਅੱਛਾ, ਸ਼ਾਰਟ ਸਰਕਟ ਤਾਰਾਂ ਦਾ ਹੈ?
ਹਾਂਜੀ ਸਰ।
ਅੱਛਾ, ਫਾਇਰ ਬ੍ਰਿਗੇਡ ਨੂੰ ਕਿਸੇ ਨੇ ਫੋਨ ਕੀਤਾ?
ਕੀਤਾ ਸਰ, ਅੱਧਾ ਘੰਟਾ ਹੋ ਗਿਆ, ਹਲੇ ਤੱਕ ਕੋਈ ਆਇਆ ਨਹੀਂ ਹੈ ਜੀ।
ਅੱਛਾ, ਤੇ ਹੋਇਆ ਸ਼ਾਰਟ ਸਰਕਟ ਕਾਰਨ ਹੀ ਆ?
ਹਾਂਜੀ, ਸ਼ਾਰਟ ਸਰਕਟ ਕਾਰਨ ਹੋਏ, ਉੱਥੇ ਤਾਰ ਜਾ ਰਹੀ ਹੈ ਜੀ।
ਅੱਛਾ, ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਹੋ ਗਿਆ ਸਰ।
4-5 ਲੱਖ ਦਾ ਹੋ ਗਿਆ ਜੀ, ਸਾਰੇ ਕਬਾੜਾ ਹੀ ਪਿਆ ਸਾਰਾ ਤੇ ਲੋਕ ਵਿੱਚੇ ਉਹ ਮਾਲ ਦੂਜਾ ਪਿਆ ਵਿੱਚ।
ਇਹ ਕਾਹਦੇ ਨਾਲ ਪਿੱਛੇ ਲੱਗੀ ਅੱਗ?
ਇਹ ਬਿਜਲੀ ਦੀ ਤਾਰ ਨਾਲ ਲੱਗੀ ਹੈ, ਸ਼ਾਰਟ ਸਰਕਟ ਹੋਇਆ ਜੀ ਕੋਈ।
ਸਭ ਤੋਂ ਪਹਿਲਾਂ ਕਿਹਨੂੰ ਪਤਾ ਚੱਲਿਆ ਜੋ ਅੱਗ ਲੱਗਣ ਦਾ?
ਸਭ ਤੋਂ ਪਹਿਲਾਂ ਸਾਨੂੰ ਹੀ ਲੋਕਾਂ ਨੇ ਦੱਸਿਆ ਜੀ। ਅੱਜ ਅਸੀਂ ਦੁਕਾਨ ਬੰਦ ਸੀ, ਅਸੀਂ ਤਾਂ ਫਿਰ ਆਏ ਆ ਜੀ ਸਾਰੇ ਭੱਜੇ ਹੋਏ।
ਲੋਕਾਂ ਵੱਲੋਂ ਵੀ ਪ੍ਰਸ਼ਾਸਨ ਨੂੰ ਮੰਗ ਕੀਤੀ ਗਈ ਕਿ ਪਹਿਲਾਂ ਵੀ ਉਹਨਾਂ ਵੱਲੋਂ ਫਾਇਰ ਬ੍ਰਿਗੇਡ ਸਮੇਂ ਤੇ ਨਾ ਪਹੁੰਚਣ ਦੀ ਸ਼ਿਕਾਇਤ ਦਿੱਤੀਆਂ ਹਨ। ਜਦੋਂ ਫਾਇਰ ਬ੍ਰਿਗੇਡ ਸਮੇਂ ਤੇ ਨਹੀਂ ਪਹੁੰਚ ਪਾਉਂਦੀ, ਉਦੋਂ ਤੱਕ ਕੋਈ ਵੱਡਾ ਨੁਕਸਾਨ ਹੋਣ ਦੀ ਸੰਭਾਵਨਾ ਜ਼ਿਆਦਾ ਹੋ ਜਾਂਦੀ ਹੈ। ਫਿਲਹਾਲ ਲੱਗੀ ਅੱਗ ਕਾਰਨ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਦੱਸਿਆ ਜਾ ਰਿਹਾ ਹੈ। jagbani ਟੀਵੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।